ਅੱਜ ਸਾਲ ਦਾ ਆਖਰੀ ਦਿਨ ਹੈ, ਇਕੱਤੀ ਦਸੰਬਰ ਦੋ ਹਜ਼ਾਰ ਤੇਈ। ਸਾਲ ਦਾ ਆਖਰੀ ਦਿਨ ਪੂਰੇ ਸਾਲ ਦੌਰਾਨ ਕੀਤੇ ਕਾਰਜਾਂ ਅਤੇ ਹੰਢਾਏ ਪਲਾਂ ਦੇ ਲੇਖੇ ਜੋਖੇ ਦਾ ਦਿਨ ਹੁੰਦਾ ਹੈ। ਇਸ ਦਿਨ ਸਾਲ ਦੇ ਹਰ ਦਿਨ ਦੇ ਲੇਖੇ ਦਾ ਹਿਸਾਬ ਕਿਤਾਬ ਕਰਕੇ ਸਾਲ ਦਾ ਪੂਰਾ ਚਿੱਠਾ ਤਿਆਰ ਕੀਤਾ ਜਾਣਾ ਚਾਹੀਦਾ। ਇਸ ਵਿੱਚ ਇਹ ਹਿਸਾਬ ਲਗਾਇਆ ਜਾਵੇ ਕਿ ਸਾਰੇ ਸਾਲ ਦੌਰਾਨ ਹੱਕ ਸੱਚ, ਪ੍ਰੇਮ ਪਿਆਰ, ਸੂਝ-ਬੂਝ ਅਤੇ ਜਜ਼ਬਾਤਾਂ ਦੀ ਕਿੰਨੀ ਪੂੰਜੀ ਇਕੱਤਰ ਕੀਤੀ। ਇਸ ਚਿੱਠੇ ਤੋਂ ਇਹ ਵੀ ਪਤਾ ਚੱਲਣਾ ਚਾਹੀਦਾ ਕਿ ਸਾਰੇ ਸਾਲ ਦੌਰਾਨ ਨੇਕ ਕਾਰਜਾਂ, ਸਮਾਜ ਸੇਵਾ, ਹੱਕ ਹਲਾਲ ਅਤੇ ਚੰਗਿਆਈ ਦੀਆਂ ਕਿੰਨੀਆਂ ਸੰਪਤੀਆਂ ਉਤਪੰਨ ਹੋਈਆਂ। ਇਸ ਚਿੱਠੇ ਦੇ ਦੇਣਦਾਰੀ ਵਾਲੇ ਪੱਖ ਤੋਂ, ਲਾਇਬਿਲਿਟੀਜ਼ ਵਾਲੇ ਪੱਖ ਤੋਂ ਇਹ ਵੀ ਗਿਆਤ ਹੋਣਾ ਚਾਹੀਦਾ ਕਿ ਸਾਰੇ ਸਾਲ ਦੌਰਾਨ ਅਸੀਂ ਕਿਸੇ ਦਾ ਕਿੰਨਾ ਨੁਕਸਾਨ ਕੀਤਾ, ਕਿੰਨੇ ਝੂਠ ਬੋਲੇ, ਕਿੰਨੇ ਮਾੜੇ ਕਾਰਜ ਕੀਤੇ, ਕਿੰਨਾ ਕਿਸੇ ਨੂੰ ਦੁਖੀ ਕੀਤਾ, ਕਿੰਨੀ ਬੇਈਮਾਨੀ ਕੀਤੀ ਅਤੇ ਕਿੰਨਾ ਆਪਣੀ ਜ਼ਿੰਮੇਵਾਰੀ ਤੋਂ ਭੱਜੇ, ਕਿੰਨਾ ਕੰਮ ਤੋਂ ਜੀ ਚੁਰਾਇਆ, ਕਿੰਨੀ ਕੰਮ ਦੇ ਵਿੱਚ ਹੇਰਾਫੇਰੀ ਕੀਤੀ। ਪਰ ਦੋਸਤੋ, ਇਹ ਚਿੱਠਾ ਤਿਆਰ ਕਰਨ ਲਈ ਸਾਨੂੰ ਯਕੀਨਨ ਤੌਰ ਤੇ ਆਤਮਾ ਦੇ ਸ਼ੀਸ਼ੇ ਅੱਗੇ ਖੜੇ ਹੋਣਾ ਪਵੇਗਾ ਅਤੇ ਇਹ ਚਿੱਠਾ ਕਿਸੇ ਕਾਪੀ ਵਿੱਚ ਨਹੀਂ, ਕਿਸੇ ਕਿਤਾਬ ਵਿੱਚ ਨਹੀਂ, ਇਹ ਮਨ ਦੀ ਸਲੇਟ ਦੇ ਉੱਤੇ ਤਿਆਰ ਕੀਤਾ ਜਾਵੇਗਾ, ਉਸ ਤੇ ਬਣਾਇਆ ਜਾਵੇਗਾ। ਤੇ ਚਿੱਠਾ ਤਿਆਰ ਹੋਣ ਤੋਂ ਬਾਅਦ ਇਸ ਦਾ ਵਿਸ਼ਲੇਸ਼ਣ ਕਰਨਾ ਵੀ ਬਹੁਤ ਜ਼ਰੂਰੀ ਹੋਵੇਗਾ। ਆਓ ਆਪਾਂ ਸਾਰੇ ਪੂਰਨ ਇਮਾਨਦਾਰੀ ਨਾਲ ਅੱਜ ਇਹ ਕਾਰਜ ਕਰੀਏ, ਚਿੱਠਾ ਤਿਆਰ ਕਰੀਏ, ਵਿਸ਼ਲੇਸ਼ਣ ਕਰੀਏ ਤੇ ਜੋ ਨਕਾਰਾਤਮਕ ਸਾਹਮਣੇ ਆਉਂਦਾ ਹੈ, ਨੈਗੇਟਿਵ ਸਾਹਮਣੇ ਆਉਂਦਾ ਹੈ, ਨੁਕਸ ਸਾਹਮਣੇ ਆਉਂਦੇ ਨੇ, ਔਗਣ ਸਾਹਮਣੇ ਆਉਂਦੇ ਨੇ, ਉਹਨਾਂ ਨੂੰ ਛੱਡਣ ਦਾ ਪ੍ਰਣ ਕਰੀਏ, ਅਹਿਦ ਲਈਏ, ਵਾਅਦਾ ਲਈਏ ਤੇ ਡਟ ਜਾਈਏ ਹੱਕ ਸੱਚ ਦੀਆਂ ਵੱਧ ਤੋਂ ਵੱਧ ਸੰਪਤੀਆਂ ਦੀ ਸਿਰਜਣਾ ਕਰਨ ਵਿੱਚ, ਚੰਗਿਆਈ ਦੇ ਆਮਦਨਾਂ ਵਧਾਉਣ ਵਿੱਚ, ਅਛਾਈ ਦੇ ਕਾਰਜ ਕਰਨ ਵਿੱਚ, ਕਿਉਂਕਿ ਅਸਲ ਵਿੱਚ ਕੰਮ ਇਹੀ ਆਉਣੀਆਂ ਨੇ। ਸਾਡੇ ਗੁਰੂਆਂ ਪੀਰਾਂ ਦਾ ਮਾਰਗ ਵੀ ਇਹੋ ਹੈ। ਉਹਨਾਂ ਨੇ ਸਾਨੂੰ ਇਸੇ ਰਸਤੇ ਤੇ ਤੋਰਨ ਦਾ ਹੀ ਸੰਕਲਪ ਲਿਆ ਸੀ। ਉਹਨਾਂ ਨੇ ਸਾਨੂੰ ਇਸੇ ਰਾਹ ਤੇ ਤੋਰਨ ਲਈ ਹੀ ਪ੍ਰੇਰਿਤ ਕੀਤਾ ਸੀ। ਸਾਨੂੰ ਇਹ ਯਾਦ ਰੱਖਣਾ ਪਵੇਗਾ ਕਿ ਜੀਵਨ ਦਾ ਇਹ ਚਿੱਠਾ, ਇਹ Balance Sheet ਜਿੰਨਾ ਸ਼ੁਭ ਕਰਮਨ ਵਾਲਾ ਹੋਵੇਗਾ ਓਨਾ ਹੀ ਚੰਗਾ ਹੈ, ਕਿਉਂਕਿ ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਰੱਬ ਦੀ ਆਪਣੀ ਵਹੀ ਹੈ, ਕਿਉਂਕਿ ਰੱਬ ਵੀ ਇਸ ਖਾਤੇ ਨੂੰ ਤਿਆਰ ਕਰ ਰਿਹਾ, ਇਸ ਚਿੱਠੇ ਨੂੰ ਤਿਆਰ ਕਰ ਰਿਹਾ। ਇਸ ਕਰਕੇ ਉਹਦੇ ਚਿੱਠੇ ਵਿੱਚ ਜਿੰਨੀ ਨੇਕ ਕਰਮਾਂ ਦੀ, ਨੇਕ ਕਾਰਜਾਂ ਦੀ ਪੂੰਜੀ ਇਕੱਤਰ ਹੋਈ ਜਾਵੇਗੀ, ਓਨੀ ਚੰਗੀ ਆ। ਵੈਸੇ ਵੀ ਅਸੀਂ ਭਰੇ ਤਾਂ ਅਵਗੁਣਾਂ ਨਾਲ ਹੀ ਹੋਏ ਹਾਂ, ਔਗਣਾਂ ਨਾਲ ਹੀ ਭਰੇ ਹੋਏ ਹਾਂ, ਪਰ ਸਾਡੇ ਯਤਨ, ਸਾਡੇ ਸਤਰਕ ਯਤਨ, ਸਾਡੇ ਸੁਚੇਤ ਉਪਰਾਲੇ ਇਹ ਜ਼ਰੂਰ ਹੋਣੇ ਚਾਹੀਦੇ ਨੇ ਕਿ ਅਸੀਂ ਚੰਗਿਆਈ ਵਾਲੇ ਪਾਸੇ ਨੂੰ ਜਾਈਏ, ਸ਼ੁਭ ਕਰਮਾਂ ਵਾਲੇ ਪਾਸੇ ਨੂੰ ਜਾਈਏ, ਨੇਕ ਕਾਰਜਾਂ ਵਾਲੇ ਪਾਸੇ ਨੂੰ ਜਾਈਏ, ਚੰਗੀਆਂ ਡਿਊਟੀਆਂ ਵਾਲੇ ਪਾਸੇ ਨੂੰ ਜਾਈਏ, ਚੰਗੀ ਸੋਚ ਵਾਲੇ ਪਾਸੇ ਨੂੰ ਜਾਈਏ, ਕਿਉਂਕਿ ਕਹਿੰਦੇ ਨੇ ਜੈਸੀ ਤੁਹਾਡੀ ਨੀਅਤ ਹੁੰਦੀ ਹੈ ਵੈਸੀ ਤੁਹਾਡੀ ਨੀਤੀ ਵੀ ਬਣ ਜਾਂਦੀ ਆ। ਤੋ ਅੱਜ ਇਕੱਤੀ ਦਸੰਬਰ ਦੋ ਹਜ਼ਾਰ ਤੇਈ, ਆਓ ਚਿੱਠੇ ਨੂੰ ਤਿਆਰ ਕਰੀਏ, ਸਵੈ ਮੰਥਨ ਕਰੀਏ, ਸਵੈ ਦਾ ਵਿਸ਼ਲੇਸ਼ਣ ਕਰੀਏ ਤੇ ਜਿਹੜੇ ਕੋਈ ਨੈਗੇਟਿਵ ਪੱਖ ਸਾਹਮਣੇ ਆਉਂਦੇ ਨੇ ਉਹਨਾਂ ਨੂੰ ਛੱਡਣ ਦਾ, ਉਹਨਾਂ ਤੋਂ ਦੂਰ ਜਾਣ ਦਾ ਵੱਧ ਤੋਂ ਵੱਧ ਯਤਨ ਕਰੀਏ ਤੇ ਚੰਗੇ ਕਾਰਜਾਂ ਵਾਲੇ ਪਾਸੇ ਜੁੜੀਏ, ਚੰਗਿਆਈ ਦਾ ਕਾਫਲਾ ਵੱਡਾ ਕਰੀਏ। ਬਹੁਤ ਬਹੁਤ ਧੰਨਵਾਦ।